ਪਾਣੀ ਦੇਖੋ ਜੀ ਕਿੰਨਾ ਹੈ।
ਸਵੇਰੇ ਹੋਈ ਭਾਰੀ ਬਰਸਾਤ ਦੇ ਚਲਦਿਆਂ ਸ਼੍ਰੀ ਕੀਰਤਪੁਰ ਸਾਹਿਬ ਦੇ ਨਾਲ ਲੱਗਦੇ ਦਬੂੜ ਖੇਤਰ 'ਚ ਭਾਰੀ ਖੱਡ ਆ ਜਾਣ ਦੇ ਚਲਦਿਆਂ ਲੋਕਾਂ ਨੂੰ ਆਉਣ ਜਾਣ ਵਿੱਚ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ। ਹਾਲਾਂਕਿ ਸਕੂਲੀ ਬੱਚਿਆਂ ਨੂੰ ਵੀ ਇਸ ਦੇ ਚਲਦਿਆਂ ਕਿਤੇ ਨਾ ਕਿਤੇ ਸਕੂਲ ਤੋਂ ਵਾਂਝੇ ਰਹਿਣਾ ਪਿਆ। ਉੱਥੇ ਹੀ ਆਪਣੇ ਕੰਮਾਂ ਤੇ ਜਾਣ ਵਾਲੇ ਪਿੰਡ ਵਾਸੀਆਂ ਨੂੰ ਵੀ ਇਸ ਪਰੇਸ਼ਾਨੀ ਦੇ ਚਲਦਿਆਂ ਘਰਾਂ ਵਿੱਚ ਹੀ ਰੁਕਣਾ ਪਿਆ। ਇਸ ਬਾਰੇ ਪਤਾ ਚਲਦਿਆਂ ਹੀ ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ ਫੌਰਨ ਮੌਕੇ ਤੇ ਪਹੁੰਚੇ ਤੇ ਸਥਿਤੀ ਦਾ ਜਾਇਜ਼ਾ ਲਿਆ। ਇਸ ਮੌਕੇ ਉਹਨਾਂ ਨੇ ਕਿਹਾ ਕਿ ਹਿਮਾਚਲ 'ਚ ਭਾਰੀ ਬਰਸਾਤ ਦੇ ਚਲਦਿਆਂ ਜੋ ਭਾਰੀ ਖੱਡਾਂ ਨੇ ਮਾਰ ਕੀਤੀ ਹੈ, ਉਹਨਾਂ ਖੇਤਰਾਂ ਵਿੱਚ ਉਹ ਖੁਦ ਜਾ ਕੇ ਸਥਿਤੀ ਦਾ ਜਾਇਜ਼ਾ ਲੈ ਕੇ ਆਏ ਨੇ ਤੇ ਦਬੂੜ ਦੇ ਵਿੱਚ ਜਿਹੜੀ ਲੰਬੇ ਸਮੇਂ ਤੋਂ ਪਿੰਡ ਵਾਸੀਆਂ ਦੀ ਮੰਗ ਸੀ, ਉਹ ਵੀ ਹੁਣ ਜਲਦ ਪੂਰੀ ਹੋਣ ਜਾ ਰਹੀ ਹੈ, ਕਿਉਂਕਿ ਕਰੋੜਾਂ ਦੀ ਲਾਗਤ ਨਾਲ ਦਬੂੜ ਵਿੱਚ ਪੁੱਲਾਂ ਦਾ ਨਿਰਮਾਣ ਕੀਤਾ ਜਾਵੇਗਾ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਆਉਣ ਜਾਣ ਵਾਲੇ ਬੱਚਿਆਂ ਨੂੰ ਜਾਂ ਕਿਸੇ ਵੀ ਪਿੰਡ ਵਾਸੀ ਨੂੰ ਇਸ ਸਮੱਸਿਆ ਨਾਲ ਦੋ ਚਾਰ ਨਾ ਹੋਣਾ ਪਵੇ। ਇਸ ਮੌਕੇ ਉਹਨਾਂ ਨੇ ਕੀ ਕਿਹਾ ਤੁਸੀਂ ਪਹਿਲਾਂ ਇਹ ਸੁਣੋ। ਵੇਖੋ ਪੂਰੀ ਰਿਪੋਰਟ। PB prime Update ਦੇ ਲਈ ਗਗਨ ਪੰਬਰਾ ਦੀ ਰਿਪੋਰਟ।
ਸਤਿ ਸ਼੍ਰੀ ਅਕਾਲ ਜੀ, ਮੈਂ ਹਰਜੋਤ ਸਿੰਘ ਬੈਂਸ। ਅੱਜ ਸਵੇਰੇ ਹਿਮਾਚਲ 'ਚ ਜੋ ਬਰਸਾਤ ਹੋਈ ਹੈ ਅਠਾਰਾਂ ਸਤੰਬਰ ਨੂੰ, ਉਹਦੇ ਕਰਕੇ ਸਾਡੇ ਇਲਾਕੇ ਦੇ ਵਿੱਚ ਬਹੁਤ ਸਾਰੀ ਖੱਡਾਂ ਨੇ ਬਹੁਤ ਮਾਰ ਕੀਤੀ। ਸਾਡੇ ਪਿੰਡ ਵਾਲੀ ਮੰਗੇਵਾਲ ਵਾਲੀ ਖੱਡ ਤੇ ਦਬੂੜ ਵਾਲੀ ਖੱਡ, ਲੋਹੰਡ ਖੱਡ, ਫਿਰ ਸਰਸੇ ਨਾਲ ਬਹੁਤ ਮਾਰ ਕੀਤੀ ਹੈ। ਇਸ ਤੋਂ ਪਹਿਲਾਂ ਸਰਸੇ ਜਾ ਕੇ ਆਏ ਆਸਪੁਰ ਦੇ ਪਿੰਡ ਦੇ ਵਿੱਚ, ਉੱਥੇ ਅਵਾਨਕੋਟ, ਆਲੋਵਾਲ, ਰਣਜੀਤਪੁਰਾ, ਖਰੋਟੇ ਤੱਕ ਜ਼ਮੀਨ ਨੂੰ ਕਾਫੀ ਨੁਕਸਾਨ ਪਹੁੰਚਿਆ, ਸਾਰੀ ਫਸਲ ਬਰਬਾਦ ਹੋ ਗਈ। ਤੇ ਦਬੂੜ ਦੀ ਅੱਜ ਸਵੇਰੇ ਸਭ ਨੇ ਵੀਡੀਓ ਦੇਖੀਆਂ ਕਿ ਕਿਵੇਂ ਦਬੂੜ ਦੇ ਵਿੱਚ ਇੰਨਾ ਪਾਣੀ ਜਿਹੜਾ ਹੈ ਉਹ ਇੱਥੇ ਆਇਆ। ਹੁਣ ਵੀ ਤੁਸੀਂ ਦੇਖ ਸਕਦੇ ਹੋ, ਪਾਣੀ ਦੀ ਆਵਾਜ਼ ਵੀ ਸੁਣ ਸਕਦੇ ਹੋ। ਤੇ ਇਹਨਾਂ ਦੀ ਲੰਬੇ ਚਿਰ ਤੋਂ ਮੰਗ ਸੀਗੀ, ਕੁਦਰਤੀ ਕੱਲ੍ਹ ਹੀ ਉਹ ਜਿਹੜੀ ਫਾਈਲ ਅਪਰੂਵ ਹੋ ਕੇ ਆਈ ਹੈ। ਇੱਥੇ ਇੱਕ ਕਰੋੜ ਇੱਕ ਲੱਖ ਦੇ ਲਾਗਤ ਦੇ ਨਾਲ ਇੱਥੇ ਪੁਲ ਤੇ ਸੱਤਰ ਲੱਖ ਦੀ ਲਾਗਤ ਦੇ ਨਾਲ ਉੱਪਰ ਦੇ ਪਿੰਡ ਦੇ ਸਰਪੰਚ ਸਾਹਿਬ ਵੀ ਖੜੇ ਆ, ਉੱਥੇ ਦੋਨੋਂ ਪੁਲ ਜਿਹੜੇ ਪਾਸ ਹੋ ਚੁੱਕੇ ਆ। ਹਫਤੇ ਦੇ ਵਿੱਚ ਟੈਂਡਰ ਲੱਗ ਜਾਊਗਾ ਤੇ ਇਸ ਤੋਂ ਬਾਅਦ ਕਦੀ ਦਿੱਕਤ ਨਾ ਹੋਵੇ। ਬਹੁਤ ਲੰਬੇ ਸਮੇਂ ਤੋਂ ਇੱਥੇ ਮੰਗ ਸੀ, ਬੱਚਿਆਂ ਦਾ ਆਣਾ ਜਾਣਾ, ਕੋਈ ਪੇਸ਼ੈਂਟ ਜਦੋਂ ਖੱਡ ਆਉਂਦੀ ਹੈ ਬਿਲਕੁਲ ਟੁੱਟ ਜਾਂਦਾ ਸੀ। ਅੱਠ ਕਰੋੜ ਦੀਆਂ ਪੁਲੀਆਂ ਜਿਹੜੀਆਂ ਅਸੀਂ ਉਹ ਪਾਸ ਕਰਾਈਆਂ, ਉਹਦੇ ਵਿੱਚ ਜਿਹੜੀਆਂ ਦੋ ਵੱਡੇ ਕੰਮ ਹੈ ਉਹ ਦਬੂੜ ਦੇ ਆ, ਇੱਕ ਕਰੋੜ ਇੱਕ ਲੱਖ ਦੀ ਲਾਗਤ ਦੇ ਨਾਲ ਇੱਥੇ ਤੇ ਸੱਤਰ ਲੱਖ ਦੀ ਲਾਗਤ ਦੇ ਨਾਲ ਇਹ ਦੋਨੋਂ ਪ੍ਰੋਪਰ ਜਿਹੜੇ ਜਿਹੜੇ ਆ ਪੁਲ ਬਣਨਗੇ। ਉਹਦੇ ਨਾਲ ਪਿੰਡ ਦੀ ਜਿਹੜੀ ਹੈ ਕਾਫੀ ਜਿਹੜੀ ਇਹ ਦਿੱਕਤ ਪਰੇਸ਼ਾਨੀ ਖਤਮ।